ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡਾ ਖਿੰਡਾ ਫਾਰਮ ਦੇ ਵਿੱਚ welcome ਆ। ਜਿਸ ਤਰ੍ਹਾਂ ਅੱਜ ਆਪਾਂ ਇੱਕ ਛੋਟਾ ਜਿਹੀ ਕਲਿੱਪ ਪਾਉਣੀ ਆ, ਜਿਸ ਤਰ੍ਹਾਂ ਆਪਾਂ ਨੂੰ ਬੜੇ ਸਾਰੇ ਕਮੈਂਟ ਆਏ ਸੀ ਬਾਇਓਗੈਸ ਪਲਾਂਟ ਦੇ ਬਾਰੇ, ਉਹਦੇ ਬਾਰੇ ਆਪਾਂ ਨੂੰ ਥੋੜਾ ਜਿਹਾ ਤੁਹਾਨੂੰ ਡੀਪਲੀ ਜਾਣਕਾਰੀ ਦਵਾਂਗੇ ਕਿ ਉਹਦੇ ਵਿੱਚ ਆਪਾਂ ਨੂੰ ਕੀ ਕੀ ਫਾਰਮੈਲਿਟੀਆਂ ਹੁੰਦੀਆਂ ਵਾ। ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਬੜੇ ਸਾਰੇ ਡੇਅਰੀ ਫਾਰਮਰਾਂ ਤੇ ਬਾਇਓਗੈਸ ਪਲਾਂਟ ਲਗਾਏ ਗਏ ਆ। ਇਹ ਬਾਇਓਗੈਸ ਪਲਾਂਟ ਉਹਨਾਂ ਫਾਰਮਰਾਂ ਤੇ ਲਗਾਏ ਗਏ ਆ ਜੋ ਨੈਸਲੇ ਦੇ ਪਾਰਟਨਰ ਆ, ਜੋ ਬੜੇ ਸਾਲਾਂ ਤੋਂ ਨੈਸਲੇ ਨਾਲ ਜੁੜੇ ਹੋਏ ਆ, ਉਹਨਾਂ ਦੇ ਫਾਰਮਰਾਂ ਤੇ ਲਗਾਏ ਗਏ ਆ। ਫਿਰ ਜਿਹੜੇ ਇਹ ਵੱਡੇ ਲਗਾਏ ਗਏ ਆ ਬਾਇਓਗੈਸ ਪਲਾਂਟ, ਉਹਨਾਂ ਦੀ ਇੱਕ ਲਿਮਟ ਆ। ਜਿਸ ਤਰ੍ਹਾਂ ਆਪਣੇ ਲਾਰਜ ਫਾਰਮ ਆ, ਬੜੇ ਸਾਰੇ ਵੱਡੇ ਫਾਰਮ ਆ ਜਿਨ੍ਹਾਂ ਦਾ 1.5-1.5, 2-2 ਕੁਇੰਟਲ, 5-5 ਕੁਇੰਟਲ ਦੁੱਧ ਆ ਇੱਕ ਦਿਨ ਦਾ, ਉਹਨਾਂ ਫਾਰਮਰਾਂ ਨੂੰ ਦੁੱਧ ਦੇ ਹਿਸਾਬ ਦੇ ਨਾਲ ਹੀ ਇਹ ਮਤਲਬ ਕਿ ਬਾਇਓਗੈਸ ਪਲਾਂਟ ਲਗਾਏ ਗਏ ਆ। ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ, 1.5 ਕੁਇੰਟਲ ਤੋਂ ਲੈ ਕੇ 5 ਕੁਇੰਟਲ ਤੱਕ 5 ਕਿਲੋਵਾਟ ਦਾ ਜਨਰੇਟਰ ਦਿੱਤਾ ਜਾਂਦਾ, ਜਿਸ ਦੇ ਵਿੱਚ।